ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEON। ਤੇ ਅੱਜ ਜੀ ਆਪਾਂ ਆਏ ਆ ਇੱਧਰ, ਆ ਵੇਖ ਲਓ ਜੀ, ਇਹ ਜੀ ਆਪਣੇ ਵੀਰੇ ਭਾਈ ਹੋਣੀ, ਉਹਨਾਂ ਦੇ ਕੋਲ ਆਏ ਹਾਂ ਆਪਾਂ, ਠੀਕ ਆ। ਤੇ ਆ ਤੁਹਾਨੂੰ ਮਿਲਾਉਂਦੇ ਆ।
ਜਾ ਕੇ ਵੀਡੀਓ ਬਣਾਵਾਂਗੇ, ਡਿਲੀਟ ਹੋ ਗਈ ਸਾਰੀ।
ਹਾਂਜੀ ਜੀ, ਆ ਜੀ ਆ ਪਰਿੰਦੇ ਜਿਹੜੇ ਆ, ਇਹ ਆਪਣੇ ਕਸ਼ਮੀਰ ਤੋਂ ਆਏ ਹੋਏ ਆ ਵੀਰ ਹੋਣੀ।
ਇੱਕ ਦੋ ਸ਼ੌਂਕ ਕਰਾ ਦਿਓ ਮਾੜਾ।
ਠੀਕ ਆ। ਤੇ ਇੱਕ ਤੋਂ ਇੱਕ ਚੜ੍ਹ ਤੋਂ ਚੜ੍ਹ ਸੌ ਕਬੂਤਰ ਹੈਗਾ। ਤੁਸੀਂ ਪਹਿਲਾਂ ਬਹਿਣੀਆਂ ਖਲੋਣੀਆਂ ਵੇਖ ਲਓ ਤੇ ਇਹਨਾਂ ਦਾ ਤੁਹਾਨੂੰ ਸ਼ੌਕ ਵੀ ਕਰਾਉਂਦੇ ਆ। ਤੇ ਆਪਾਂ ਵੀਰੇ ਭਾਜੀ ਨਾਲ ਕੋਲ ਆਏ ਹੋਏ ਆ। ਸਤਿ ਸ਼੍ਰੀ ਅਕਾਲ ਵੀਰੇ ਭਾਜੀ,
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਤੇ ਬਹੁਤ ਬਹੁਤ ਵਧੀਆ ਵੀਰ ਜੀ, ਸਭ ਠੀਕ ਠਾਕ ਵਧੀਆ ਭਾ ਵੱਡੇ।
ਕੀ ਹਾਲ ਚਾਲ ਜੀ? ਤੇ ਅੱਜ ਭਰਾ ਉਹਨਾਂ ਕੋ
ਤੇ ਆਪਣੇ ਤੇ ਵੀਰ ਜੀ ਤੁਹਾਡੇ ਕਰਕੇ, ਤੁਹਾਡੇ ਵੀਰਾਂ ਭਰਾਵਾਂ ਦੇ ਪੈਰਾਂ ਪਿੱਛੇ ਸਭ ਕੁਝ ਸ਼ੌਂਕ ਚੱਲਦਾ ਜੇ, ਤੇ ਆਪਣਾ ਵੀ ਚਲੋ ਟਾਈਮ ਏਦਾਂ ਨਿਕਲਦਾ ਜਾਂਦਾ, ਬਹੁਤ ਵਧੀਆ ਜੇ। ਬਾਕੀ ਤੁਹਾਡੇ ਪੈਰਾਂ ਪਿੱਛੇ ਸਭ ਕੁਝ ਭਾ।
ਬਿਲਕੁਲ ਜੀ ਸਪੋਰਟ ਕਰਿਓ। ਤੇ ਵੀਰੇ ਭਾਈ ਇਹਨਾਂ ਕੋ ਅੱਜ ਆਏ ਹੋਏ ਆਪਣੇ ਕਸ਼ਮੀਰ ਤੋਂ।
ਬਾਕੀ ਵੀਰਾਂ ਨੇ ਬਹੁਤ ਅੱਗੇ ਬਹੁਤ ਸਪੋਰਟ ਕੀਤੀ ਹੈ। ਚਲੋ ਵੀਰ ਦਾ ਵੀ ਨਾਲ ਚੈਨਲ ਦਾ ਵੀਰ ਜੀ ਬਹੁਤ ਧੰਨਵਾਦ, ਨਾਲੇ ਵੀਰ ਦਾ ਵੀ ਬਹੁਤ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰ ਨੂੰ।
ਜ਼ਰੂਰ ਜੀ, ਧੰਨਵਾਦ ਜੀ। ਤੇ ਆਹ ਆਪਾਂ ਗੱਲ ਕਰਦੇ ਹਾਂ, ਕੀ ਨਾਮ ਵੀਰ ਜੀ ਸਰ ਆਪਣਾ?
ਸਾਹਿਲ ਅਹਿਮਦ।
ਸਾਹਿਦ ਅਹਿਮਦ। ਇਹ ਵੀ ਕਸ਼ਮੀਰ ਤੋਂ ਆ?
ਜ਼ਹੂਰ ਅਹਿਮਦ।
ਜ਼ੋਰ ਇਹ ਵੀ ਕਸ਼ਮੀਰ ਤੋਂ ਆ?
ਸਜਾਦ ਅਹਿਮਦ।
ਸਜਾ, ਇਹ ਵੀ ਕਸ਼ਮੀਰ ਤੋਂ ਆ, ਠੀਕ ਹੈ ਜੀ। ਤੇ ਇਹਨਾਂ ਨੇ ਪਰਿੰਦੇ ਪਸੰਦ ਕੀਤੇ ਹੋਏ ਆ, ਬਾ ਕਮਾਲ ਪਰਿੰਦੇ ਆ ਜੀ। ਤੇ ਇਹਨਾਂ ਦੀ ਪਰਖ ਨੌਲੇਜ ਤੁਸੀਂ ਪਰਿੰਦਿਆਂ ਨਾਲ ਤੁਹਾਨੂੰ ਸ਼ੌਕ ਕਰਾਉਂਦੇ ਆ ਤੇ ਤੁਸੀਂ ਆਪੇ ਲਾ ਲਓ। ਆ ਵੀ ਪਸੰਦ ਕੀਤਾ ਹੋਇਆ ਪਰਿੰਦਾ?
जी पसंद कर।
ਅੱਛਾ ਲਓ ਜੀ, ਇਹ ਵੀ ਪਸੰਦ ਕੀਤਾ ਹੋਇਆ ਪਰਿੰਦਾ, ਇਹਦਾ ਸ਼ੌਕ ਕਰਾਉਂਦੇ ਆ ਜੀ। ਕਰਾਇਓ ਸ਼ੌਕ ਜੀ, ਅੱਖ ਦਾ ਸ਼ੌਕ ਕਰਾਓ ਪਹਿਲਾਂ। ਲਓ ਜੀ, ਕਰੋ ਜੀ ਅੱਖ ਦਾ ਸ਼ੌਕ। ये कौन से टैडियों में से आता है?
ये अली वाला कबूतर है।
ਅਲੀ ਵਾਲਾ।
अली वाला।
ਲਓ ਜੀ, ਇਹ ਅਲੀ ਵਾਲਾ ਕਬੂਤਰ
ਮਾਦੀ।
मोदी है।
ਹੈ। ਮਾਦੀ, ਮਾਦੀ ਹੈਗੀ ਜੀ ਅਲੀ ਵਾਲੀ ਆ, ਵੇਖ ਲਓ ਜੀ।
हाँ मोदी।
ਰਿੰਗ ਸ਼ਿੰਗ ਜ਼ਰਾਤ, ਠੀਕ ਹੈ ਜੀ, ਆਹ ਵੇਖ ਲਓ। ਠੀਕ, ਕਰਾਇਓ ਕੁੰਦੇ ਦਾ ਪਰ ਦਾ ਸ਼ੌਕ ਕਰਾਇਓ। ਲਓ ਜੀ, ਪਰ ਵੇਖੋ ਜੀ, ਇਹ ਕੁੰਦੇ ਤੋਂ ਹਿਸਾਬ ਲਾ ਲਿਓ ਇਹਨਾਂ ਨੂੰ ਕਿੰਨੀ ਕੁ ਸਮਝ ਆ, ਕਿੰਨੀ ਕੁ ਪਰਖ ਆ, ਠੀਕ ਹੈ ਜੀ। ਤੇ ਇਹ ਸਾਫ ਸਾਫ ਇੱਥੋਂ ਤੁਹਾਨੂੰ ਪਤਾ ਲੱਗ ਜੂਗਾ ਕਿ ਕਿੰਨੀ ਕੁ ਨੌਲੇਜ ਇਹ ਰੱਖਦੇ ਆ, ਠੀਕ ਹੈ ਜੀ। ਆਹ ਕੁੰਦਾ ਜੋ ਤੇ ਆਹ ਇਹਦੀ ਟੇਲ ਹੈਗੀ ਜੋ। ਤੇ ਚਲੋ ਜੀ, ਤੁਹਾਨੂੰ ਵੀ ਇੱਕ ਆਪਾਂ ਦੱਸ ਦਈਏ, ਆਹ ਇੱਕ ਪਰ ਹੈਗਾ ਇਹਦੀ ਦੁਮ ਦੇ ਵਿੱਚ, ਪਰੀ ਵਿਖਾਉਣ ਲੱਗੇ ਪਹਿਲਾਂ। ਇਹ ਲਓ ਜੀ, ਆਹ ਚੈੱਕ ਕਰੋ। इसका भी कोई फ़र्क पड़ता है कबूतर की उड़ार में?
बहुत ज़्यादा फर्क पड़ता है उड़ान में, बहुत ज़्यादा फर्क पड़ता है इससे।
इधर आए थोड़ा।
बहुत ज़्यादा, इससे बहुत ज़्यादा पड़ता है उड़ान में फर्क।
उड़ार में फ़र्क पड़ता है इसमें, ठीक है।
और उड़ान में फर्क पड़ता है इसको। बगल में फर्क पड़ता है। ये बगल है ना, लंबे है इसको बगल, इसमें इसका काम बहुत होता है।
ठीक है।
इसका ये जो ऊपर आया ना, देखो बॉडी इसने कवर किया सब कबूतर ने।
ये जो पर होते हैं, 1 2 3 कलियां होती हैं, ये कितनी कलियां बगल में आनी चाहिए एक अच्छे कबूतर की?
हाँ हाँ, बगल में अच्छी ऊपर के निशान ये लंबा होना चाहिए, ये बगल होना लंबा, लंबा होना चाहिए।
ये लंबा होनी चाहिए, ठीक है।
तो बॉडी देखो, बॉडी कैसे कवर सारा करता है।
तो हमारे पंजाब में तो मीडियम साइज कबूतर चलता है।
मीडियम के हर जगह।
ठीक है, आपके वहाँ पर मीडियम ही चलता है या कोई?
हर जगह मीडियम ही चलता है।
ਮੀਡੀਅਮ ਹੀ ਚੱਲਦਾ।
जहाँ भी जाएगा, हर जगह मीडियम ही चलता है।
ਇੱਕ ਆਹ ਤੁਹਾਨੂੰ ਹੋਰ ਕਰਵਾਉਂਦੇ ਆ ਜੀ। ਇਹ ਮਾਦੀ ਹੈ ਵੀਰੇ ਬਾਈ ਇਹ ਵੀ?
माशाअल्लाह। ये देखो, ये टेडी मादी है।
ਅੱਛਾ ਜੀ, ਟੈਡੀ ਮਾਦੀ। ਲਓ ਜੀ, ਇਹ ਟੈਡੀ ਮਾਦੀ ਦਾ ਕਰੋ ਸ਼ੌਕ ਜੀ। ਇਹ ਲਓ ਜੀ, ਆਹ ਟੈਡੀ ਮਾਦੀ ਇੱਕ ਇਹ ਪਸੰਦ ਕੀਤੀ ਹੈ ਜੀ ਇਹਨਾਂ ਨੇ, ਤੇ ਇਹ ਤੋਂ ਇੰਪੋਰਟ ਟੈਡੀ ਹੈਗੇ ਆ, ਕੋਈ ਆਪਾਂ ਨਾਰਮਲ ਟੈਡੀ ਨਹੀਂ ਹੈਗੇ। ਠੀਕ ਹੈ, ਆ ਵੇਖ ਲਓ ਜੀ। ਲਓ ਜੀ, ਜੀ ਆਹ ਹੁਣ ਵੇਖੋ ਇਹਦੀ ਅੱਖ, ਵਾਹ ਕਮਾਲ ਹੈ ਜੀ। ਇਹ ਸਭ ਇਹਨਾਂ ਨੇ ਪਸੰਦ ਕੀਤੇ ਆ। ਆਹ ਚਿਹਰਾ ਮੋਹਰਾ ਵੇਖੋ ਤੇ ਆ ਜੇ ਇਹਦਾ ਪਰ ਪੱਲਾ ਥੋੜਾ ਇਹ ਬਸ।
वो नहीं।
ये कौन से टैडियों में से आता है?
ये कांटो वाला सलारा है।
सलारा कांटों वाला, ठीक है।
ਮਾਦੀ ਨੇ, ਮਾਦੀ ਹੈ।
मादी है।
ਲਓ ਜੀ, ਆ ਵੇਖ ਲਓ ਪਰ ਕੁੰਦਾ, ठीक है जी, ਆ ਵੇਖ ਲਓ, बढ़िया है जी। इसके साथ जो नर लगा है, इसके नर का शौक ਅੱਛਾ।
लगा नहीं ना, दूसरा। देखो, करो भैया चेक।
ਲਓ ਜੀ, ਇਹ ਨਰ ਦਾ ਸ਼ੌਕ ਕਰੋ, ਜੇ ਤੁਹਾਨੂੰ ਮਜ਼ਾ ਨਾ ਆ ਗਿਆ ਨਰ ਦਾ ਸ਼ੌਕ ਕਰਕੇ। ਲਓ ਜੀ।
ये मादी
ਇਹ ਨਰ ਵੀ ਕਿਹੜੇ ਵਾਲੇ ਟੈਡੀਆਂ ਚ ਆਉਂਦਾ?
ਇਹ ਸਖੀ ਵਾਲਾ ਨਰ ਦੇ ਵਿੱਚੋਂ।
ਲਓ ਜੀ, ਇਹ ਸਖੀ ਵਾਲੇ ਜਿਹੜੇ ਟੈਡੀ ਆ, ਸਲਾਰੇ ਹੀ ਆ ਵੀ।
सीढ़ी है ना।
ਆ ਜਾਓ, ਵੇਖ ਲਓ ਜੀ। ਲਓ ਜੀ, ਇਹਦੇ ਵਿੱਚ ਆਪਣੀ ਮਨਪਸੰਦ ਦੀ ਚੀਜ਼ ਹੈਗੀ ਸਟੇਟ ਕੁੰਦਾ, ਜਿਹੜਾ ਆਪਾਂ ਮੰਗਦੇ ਆ। ਆ ਵੇਖ ਲਓ ਜੀ।
टेल इसको।
ਟੇਲ ਵੇਖ ਲਓ।
अच्छा टेल।
ਕੋਈ ਦੁੰਬ ਘੁੱਟੀ ਨਹੀਂ, ਕੋਈ ਲੈਣਾ ਦੇਣਾ, ਚੈੱਕ ਕਰੋ।
बंद कबूतरी है।
ਠੀਕ ਹੈ ਜੀ। ਆ ਜੀ ਇਹਦੇ ਪੰਜੇ।
पूरा।
ਖੁਸ਼ਕ ਜਾਮਣ।
जामुन।
ਭਾਈ ਨੇ ਵੀ ਲੈ ਲਈ ਹੈ ਕਬੂਤਰ।
ਇਹ ਪਰਚੇਜ਼ ਹੋ ਗਏ ਹੋਏ ਆ?
ਹਾਂ, ਹੋਏ ਗਏ।
ਲਓ ਜੀ, ਇਹ ਪਰਚੇਜ ਹੋ ਗਏ ਜੋ ਭਾਈ, ਇਹਦੇ ਵਾਸਤੇ ਕੋਈ ਸਾਨੂੰ ਇਹ ਨਾ ਕਹੇ ਵੀ ਇਹ ਪਸੰਦ ਆ ਗਏ ਆ।
ਟੈਡੀ ਕਾਫੀ।
ਹਾਂਜੀ, ਹੋਰ ਵੀ ਹੈਗੇ ਆ ਟੈਡੀ, ਪਰ ਇਹ ਜਿਹੜੇ ਆ ਇਹ ਸੇਲ ਹੋ ਚੁੱਕੇ ਆ। ਆਹ ਇਹਦਾ ਫੁੱਲ ਵਿਊ ਹੈਗਾ ਜੀ। ਠੀਕ ਹੈ ਜੀ। ਲਓ ਜੀ, ਇੱਕ ਆਹ ਕਬੂਤਰ ਹੈਗਾ ਵਾ, ਇਹ ਵੀ ਟੈਡੀ ਬਰੀਡ ਦੇ ਵਿੱਚ ਹੈ।
भाई, ये जो आप कबूतर देख रहे हो,
ਹਾਂ ਹਾਂ।
ये समझो ये टेडियों का बाप है।
लो जी, पहले शौक कराते हैं। ये देखो, आँख देखो।
ये जी इसके आँख।
ਹਾਂ ਜੀ, ਆਹ ਵੇਖ ਲਓ ਜੀ, ਅੱਖ ਪੂਰੀ। ਜਿਹਨੇ ਸਕਰੀਨਸ਼ਾਟ ਲੈਣਾ ਲੈ ਲਿਓ ਜੀ। ਠੀਕ ਹੈ ਜੀ। ਲਓ ਜੀ, ਕੁੰਦੇ ਦਾ ਕਰਾਇਓ ਸ਼ੌਕ ਜੀ।
अब जी आप कुंदे का शौक कीजिए।
लो जी, मतलब आप इसको टैडियों का बाप बोलो?
बिल्कुल।
कौन कौन सी क्वालिटी जो है इसमें अच्छी, सबसे अच्छी है?
मैं भाई साहब आपको ये बोलना चाहता हूँ, जहाँ भी आज जिस कबूतर के पास जाए, वो बस दिखाता है कबूतर ये टेडी है।
इधर सामने।
टेडी का किसी को नॉलेज है ही नहीं। लेकिन मैं आज आया इस भाई साहब के पास।
ਜੀ, ਇਹ ਵੀਰੇ ਭਾਈ ਇਹਨਾਂ ਦੇ ਕੋਲ ਆਏ ਆ।
बीरा भाई के पास आया हूँ। लेकिन बीरा भाई ने जो भी कबूतर दिखाए, वाकई में इसके पास बहुत अच्छे टेडी हैं। जिनको टेडी कहते हैं, वही टेडी है इसके पास जो
यानी कि वो कोई नाम के टेडी नहीं है।
नाम के टेडी नहीं है, बिल्कुल ओरिजिनल टेडी है इसके पास।
क्या सजेस्ट करोगे लोगों को, अगर किसी को अच्छे टेडी चाहिए?
लोगों को मैं ये सजेस्ट करता हूँ, अगर किसी को भी टेडी कबूतर चाहिए, वो ਵੀਰਾ ਭਾਈ के पास ले लें।
ਬਿਲਕੁਲ ਜੀ, ਕਿਸੇ ਨੂੰ ਵੀ ਟੈਡੀ ਚਾਹੀਦੇ ਆ ਤੇ ਵੀਰੇ ਭਾਈ ਦੇ ਕੋਲ ਆ ਜਿਓ।
ਵੀਰ ਜੀ, ਤੇ ਲੈਣੇ ਆ, ਜੋ ਨਹੀਂ ਲੈਣੇ ਉਹ ਬਾਅਦ ਦੀ ਗੱਲ ਹੈ, ਠੀਕ ਆ। ਵੈਸੇ ਮੇਰੇ ਕੋਲ ਆ ਕੇ ਸ਼ੌਂਕ ਕਰੋ, ਕੋਈ ਗੱਲ ਨਹੀਂ, ਠੀਕ ਹੈ ਸ਼ਾਹ ਜੀ।
वो मैं ये बोलना चाहता हूँ, मैं बहुत जगहों पे गया हूँ, मेरे को किसी जगह टेडी पसंद आई ही नहीं। आज मैं पहली बार टेडी ले रहा हूँ, क्योंकि ये है वो टेडी सबसे ओरिजिनल और सबसे मतलब सबसे अच्छे कबूतर हैं, ब्रीडिंग वाले कबूतर हैं।
इससे आगे जो अच्छी ब्रीड बन सकती है, इससे आगे?
इससे आगे जो ब्रीड बनेगी, इससे आगे जो भी आप बनाना चाहोगे, आप बना सकते हो। उड़ाने के काबिल भी बना सकते हो, ब्रीडर भी निकल सकते हैं इसमें।
ਜੇ ਆਪਣੀ ਫਨਕਾਰੀ ਹੋ ਗਈ ਜੀ।
जी जी, बिल्कुल अपनी फनकारी है, अपनी पहचान है।
ਲੋ ਜੀ, ਇਹ ਹਰੇਕ ਯਾਨੀ ਕਿ ਇਹਨਾਂ ਲਾ ਲਓ ਹਿਸਾਬ ਜੰਮੂ ਕਸ਼ਮੀਰ, ਸਾਰਾ ਪੰਜਾਬ, ਹਰੇਕ ਜਗ੍ਹਾ ਇਹ ਗਏ ਹੋਏ ਆ, ਵਿਜ਼ਿਟ ਕਰਦੇ ਆ ਬੜੀ ਬੜੀ ਦੂਰ ਜਗ੍ਹਾ, ਤੇ ਇਹਨਾਂ ਨੂੰ ਇਹੋ ਜਿਹੀ ਚੀਜ਼ ਨਹੀਂ ਲੱਭੀ, ਠੀਕ ਹੈ, ਜਿਹੜੀ ਆਹ ਚੀਜ਼ ਹੈਗੀ ਆ।
ਜੇ ਕਿਸੇ ਕੋਲ ਲੱਭਦੀ ਆ ਤੇ ਵੀਰ ਭਰਾ ਉਦਾਂ ਨਹੀਂ ਸੇਲ ਕਰਦਾ, ਜਿੱਦਾਂ ਬੱਚਿਆਂ ਵਾਸਤੇ।
ਬਿਲਕੁਲ ਬਿਲਕੁਲ, ਇਹ ਵੀ ਇੱਕ ਪੁਆਇੰਟ ਹੈਗਾ, ਜੇ ਕਿਸੇ ਕੋਲ ਹੈਗੀ ਆ ਤੇ ਉਹ ਸੇਲ ਨਹੀਂ ਕਰਦਾ।
ਸੋਹਣੇ ਪਏ ਆ, ਪਰ ਆਪਣੇ ਸੇਲ ਪਰਚੇਜ਼ ਨਹੀਂ ਕਰਦੇ ਵੀਰ ਭਰਾ ਆਪਣੇ।
ਵੀ ਕਿ ਚਲੋ ਗਾਂਹ ਉਹਨਾਂ ਦੇ ਬੱਚੇ ਬੁੱਚੇ।
ਬਿਲਕੁਲ ਬਿਲਕੁਲ ਜੀ, ਅੱਗੇ।
ਅੱਗੋਂ ਇੱਕ ਆਹ ਕਬੂਤਰ ਹੋਰ ਹੈ, ਇਹਦਾ ਵੀ ਸ਼ੌਕ ਕਰਾ ਦਿਓ। ਇਹ ਜੀ ਕਬੂਤਰ ਮੇਰੇ ਭਰਾ ਸੇਲ ਹੋ ਗਏ ਜੋ ਆਪਾਂ ਤੁਹਾਨੂੰ ਪਹਿਲਾਂ ਕਹਿ ਦਈਏ। ਹਾਂ, ਇਹ ਆ ਵੀ ਤੁਹਾਨੂੰ ਹੋਰ ਹੈਗੇ ਆ, ਮਿਲ ਸਕਦੇ ਕਬੂਤਰ, ਇਸੇ ਬਰੀਡ ਦੇ ਵਿੱਚੋਂ ਮਿਲ ਸਕਦੇ ਆ।
ये डब कमंगर कबूतर है।
ਇੱਧਰ, ਇੱਧਰ, ਇੱਧਰ।
डब कमंगर कबूतर है।
ਲੋ ਜੀ, ਇਹ ਡੱਬ ਵਾਲੇ ਕਬੂਤਰ ਆ, ਕਮਗਰ, ਠੀਕ ਹੈ ਜੀ। ਇਹ ਲਓ ਜੀ, ਅੱਖ ਦਾ ਸ਼ੌਕ ਕਰ ਲਓ।
ये आँख का शौक कीजिए आप। और इसकी सबसे बड़ी बात ये है कि इसकी ये ज़मीन अच्छी है।
ये जो नूर के
कबूतर की वापसी होती है जी।
जिसकी ज़मीन।
हाँ।
ਲੋ ਜੀ, ਇਹ ਵੀ ਇੱਕ ਟਿਪ ਹੈਗੀ ਜੋ ਆਹ ਵਾਈਟ ਵਾਲੀ ਜ਼ਮੀਨ ਤੇ ਗੌਰ ਕਰ ਲਿਓ।
कबूतर की वापसी होती है।
अच्छा होता है वापसी में। ठीक है।
अब ये इसके
ਲੋ ਜੀ, इसके ਕੁੰਦੇ का ਕੁੰਦਾ ਬਾਕਮਾਲ ਆ ਜੀ। ਕੁੰਦੇ ਵੱਲੋਂ ਤੇ ਅਸੀਂ ਵੀ ਕਵਾਂਗੇ ਬਾਕਮਾਲ ਕੁੰਦੇ ਆ ਜੀ, ਐਂ ਕਿਰਪਾਨ ਪੂਰੀ ਹੈਗੀ ਆ। ਤੇ ਆਹ ਜੀ ਇਹਦੇ ਪੰਜਿਆਂ ਦਾ ਸ਼ੌਂਕ। ਲੋ ਜੀ, ਆਹ ਪੰਜੇ।
ये पंजों का शौक कीजिए।
ऐसे बहुत कम देखने को मिलते हैं कबूतर।
सबसे बड़ी बात यह है कि ये मैंने वीरा भाई के कबूतरों में देखा है, उनका जोड़ सबसे अच्छा है, मुलायम जोड़ है कबूतरों का। इनके जितने भी कबूतर हैं, मुलायम जोड़ है इनके कबूतरों का। बहुत बहुत ही अच्छा जोड़ है।
कबूतरों में उड़ने वाले में मुलायम तो जरूरी है ना, है ना?
हाँ, जोड़ ज़रूरी है, जोड़ ज़रूरी है, मुलायम ज़रूरी है। ये जो हड्डी है, ये ज़रूरी है।
ਲੋ ਜੀ, ਆਹ ਹੱਡੀ ਜਿਹੜੀ ਆ, ਇਹ ਵੀ ਬਹੁਤ ਕਾਊਂਟ ਰੱਖਦੀ ਹੈ।
हाँ, ये भी, ये सबसे ज़रूरी है हड्डी।
یہ میں نے میرا بھائی کے کبوتروں میں دیکھا، ہر ایک کبوتر جو بھی میں نے ہاتھ میں اٹھایا، ان میں یہ ملائم جوڑ ہے، ہڈی بھی اچھی ہے، اور اوپر اس کے کبوتر ہے سلیٹی، سب سے بڑھیا کبوتر۔
جو ਸਲੇਟੇ ਉੱਪਰ ਹੈ। ਲੋ ਜੀ, ਤੁਹਾਨੂੰ ਸਲੇਟਿਆਂ ਦਾ ਵੀ ਸ਼ੌਕ ਕਰਵਾ ਦਿੰਦੇ ਆ ਤੁਹਾਨੂੰ ਸਲੇਟਿਆਂ ਦਾ ਵੀ। ਤੇ ਆਹ ਕਬੂਤਰ ਜਿਹੜੇ ਆ, ਇਹ ਭਾਈ ਸੇਲ ਹੋ ਗਏ ਜੋ, ਠੀਕ ਆ।
کشمیر جا رہے ہیں سری نگر۔
ਇਹ ਕਸ਼ਮੀਰ ਜਾ ਰਹੇ ਆ ਜੀ। ਸੋਪੋ, ਕਸ਼ਮੀਰ ਸੋਪੋ ਜਾ ਰਹੇ ਆ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਹੋਰ ਕਬੂਤਰ ਦਾ ਸ਼ੌਕ ਕਰਾਉਂਦੇ ਆ ਇਹਦੇ ਵਿੱਚ। ਹਾਂਜੀ ਜੀ, ਆਹ ਇੱਕ ਹੋਰ ਆ ਮਾਦੀ ਆ, ਤੁਹਾਨੂੰ ਸ਼ੌਕ ਕਰਾਉਂਦੇ ਆ, ਨਾਲੇ ਉਸਤਾਦ ਜੀ ਹੁਣੀ ਦੱਸਦੇ ਆ ਤੁਹਾਨੂੰ ਵੀ ਕੀ ਇਹਦੇ ਵਿੱਚ ਖਾਸੀਅਤ ਹੈਗੀ ਆ। ਹਾਂਜੀ, ਲਓ ਜੀ, ਆਹ ਵੇਖੋ ਜੀ ਪਹਿਲਾਂ ਅੱਖ ਦਾ ਸ਼ੌਕ।
इसकी आँख।
ये कौन में से टैडियों में से आती है जी?
ये कांटों वाला टेडी, सलारा टेडी है, कांटों वाला। मादी है।
ਮਾਦੀ ਹੈ ਜੀ।
मादी है।
ਕਾਂਟੋਂ ਵਾਲੀ।
ਵਜੂਦ ਦੇਖੀਏ।
ਜੀ, ਜਿੱਡਾ ਵਜੂਦ ਚਾਹੀਦਾ ਵਾ।
पहले मादी का वजूद देखिए।
ਪੂਰੀ ਸੱਪਣੀ ਆ ਜੀ, ਗੱਲ ਕਾਹਦੀ ਆ ਕਿ ਆ ਵੇਖ ਲਓ ਭਾਈ।
ये हाथ में ਪੂਰੀ फीलिंग कराता है ये कबूतर कैसे जो
ਇਹਨਾਂ ਨੂੰ ਉੱਥੇ ਫੱਟੇ ਤੇ ਛੱਡ ਕੇ ਕਰਾ ਦੀ ਸ਼ੌਂਕ ਇਦਾਂ।
ਆਹੋ, ਛੱਡ ਲੈਂਦੇ, ਲੈ ਜਾਓ, ਲੈ ਜਾਓ।
ਚਲੋ।
ਲਓ ਜੀ, ਆਹ ਕਬੂਤਰ ਤੁਹਾਨੂੰ ਬਹਿਣੀਆਂ ਖਲੋਣੀਆਂ ਵਿਖਾਉਂਦੇ ਆ। ਤੇ ਆਹ ਜਿਹੜੇ ਭਾਈ ਵੀਰ ਜੀ ਹੁਣੀ ਆਪਣੇ ਆਏ ਆ, ਠੀਕ ਹੈ, ਜੰਮੂ ਕਸ਼ਮੀਰ ਵੱਲੋਂ ਆਏ ਆ, ਇਹਨਾਂ ਨੇ ਲਏ ਹੋਏ ਆ। ਤੇ ਬਾ ਕਮਾਲ ਕਬੂਤਰ ਆ ਜੀ, ਜਿਨ੍ਹਾਂ ਦਾ ਵੀ ਤੁਹਾਨੂੰ ਸ਼ੌਕ ਕਰਾਤਾ ਵਾ। ਤੇ ਜੇ ਕਿਸੇ ਨੂੰ ਚਾਹੀਦੇ ਆ ਭਾਈ ਇਹੋ ਜਿਹੇ ਕਬੂਤਰ ਹੋਰ, ਵੀਰੇ ਭਾਈ ਹੁਣਾਂ ਕੋਲ ਹੈਗੇ ਆ, ਇਸੇ ਬਰੀਡ ਦੇ ਵਿੱਚੋਂ, ਇਸੇ ਨਸਲ ਦੇ ਵਿੱਚੋਂ ਹੈਗੇ ਆ। ਤੇ ਤੁਹਾਨੂੰ ਬਹਿਣੀਆਂ ਖਲੋਣੀਆਂ ਜਿਹੜੀਆਂ ਵਾ ਇੱਕ ਵਾਰੀ ਵਿਖਾਉਂਦੇ ਆ। ਇਹਨਾਂ ਦੀਆਂ ਬਹਿਣੀਆਂ ਖਲੋਣੀਆਂ ਵੇਖੋ ਜੀ। ਲਓ ਜੀ ਮੇਰੇ ਭਰਾ, ਠੀਕ ਆ।
ਕੈਮਰਾ ਥੋੜਾ
ਐ ਲੱਗਦੀ ਨਾ ਪੂਰੀ।
ਰੋਕ ਲਾ ਵੀਡੀਓ ਪਿੱਛੇ।
ਲਓ ਜੀ, ਵੇਖੋ ਬਹਿਣੀਆਂ ਖਲੋਣੀਆਂ ਇਹਨਾਂ ਦੀਆਂ। ਠੀਕ ਹੈ ਜੀ, ਇੱਕ ਤੋਂ ਇੱਕ ਚੀਜ਼ ਹੈਗੀ ਆ ਜੀ। ਲਓ ਜੀ, ਇਹ ਸਾਰੇ ਪਰਿੰਦੇ ਹੈਗੇ ਜੋ, ਤੇ ਜੇ ਕਿਸੇ ਨੂੰ ਇਸ ਬਰੀਡ ਦੇ ਵਿੱਚ ਚਾਹੀਦੇ ਹੋਣਗੇ ਤੇ ਤੁਸੀਂ ਜਿਹੜੇ ਆ ਵੀਰੇ ਭਾਈ ਨਾਲ ਰਾਬਤਾ ਕਰ ਲਿਓ, ਨੰਬਰ ਆਪਾਂ ਉੱਤੇ ਦੇ ਦਾਂਗੇ। ਆਹ ਵੇਖੋ ਜੀ। ਹਟ ਜਾ, ਹਟ ਜਾ, ਹਟ ਜਾ, ਹਟ ਜਾ। ਕਿੰਨੀਆਂ ਖਰਾਬ ਕਰਾਏਂਗਾ? ਲਓ ਜੀ, ਆਹ ਫਸਟ ਪਾਰਟ ਹੈ ਜੀ, ਤੇ ਆਹ ਹੈਗੇ ਜੋ ਸਾਰੇ ਪਰਿੰਦੇ, ਠੀਕ ਹੈ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਇਹ ਸਾਰੇ ਜਾ ਰਹੇ ਆ ਜੀ ਕਸ਼ਮੀਰ, ਤੇ ਇਹ ਵੀ ਆ ਸੁਜੈਸਟ ਕਰਨਗੇ ਕਿ ਜੇ ਕਿਸੇ ਨੂੰ ਚੰਗੇ ਪਰਿੰਦੇ ਚਾਹੀਦੇ ਆ ਤੇ ਭਾਜੀ ਵੀਰੇ ਭਾਜੀ ਕੋਲ ਆ ਜਾਓ, ਠੀਕ ਹੈ ਜੀ।
ਬਿੱਛੂ ਬਰੀਡ ਤੁਹਾਨੂੰ
ਬਾਕੀ ਤੁਹਾਨੂੰ ਹੁਣ ਬਿੱਛੂ ਬਰੀਡ ਜਿਹੜੀ ਹੈਗੀ ਆ, ਉਹਦਾ ਸਾਰਾ ਦਾ ਤੁਹਾਨੂੰ ਸ਼ੌਕ ਕਰਾਉਂਦੇ ਆ ਸੈਕਿੰਡ ਪਾਰਟ ਦੇ ਵਿੱਚ, ਠੀਕ ਹੈ ਜੀ।